ਅਜਿਹਾ ਨਾਲਾ ਦੇ ਨੌਜਵਾਨ ਨੂੰ ਆਪਣੀ ਪ੍ਰੇਮਿਕਾ ਨੂੰ ਪੀਜ਼ਾ ਖਵਾਉਣਾ ਮਹਿੰਗਾ ਪੈ ਗਿਆ ਦਰਸਲ ਲੜਕੇ ਨੇ ਲੜਕੀ ਦੇ ਨਾਲ ਪਹਿਲੀ ਵਾਰ ਮਿਲਣਾ ਸੀ ਅਤੇ ਦੋਨਾਂ ਨੇ ਪੀਜ਼ਾ ਖਾਣ ਦਾ ਪ੍ਰੋਗਰਾਮ ਵੀ ਤੈਅ ਕੀਤਾ ਸੀ ਪਰ ਬਾਅਦ ਦੇ ਵਿੱਚ ਉਹ ਪੀਜ਼ਾ ਖਾਣ ਦਾ ਪ੍ਰੋਗਰਾਮ ਇੰਨਾ ਭਾਰੀ ਪੈ ਗਿਆ ਕਿ ਉਸ ਲੜਕੇ ਦੇ ਨਾਲ ਹੀ ਕਟਮਾਰ ਹੋ ਗਈ ਦਰਸਲ ਇਹ ਕਟਮਾਰ ਉਸ ਦੀ ਪ੍ਰੇਮਿਕਾ ਦੇ ਭਰਾਵਾਂ ਦੇ ਵੱਲੋਂ ਕੀਤੀ ਗਈ ਲੜਕੇ ਨੇ ਦੋਸ਼ ਲਗਾਏ ਕਿ ਪਹਿਲਾਂ ਲੜਕੀ ਨਹੀਂ ਹੀ ਇਜ਼ਾ ਖਾਨ ਦਾ ਪ੍ਰੋਗਰਾਮ ਬਣਾਇਆ ਸੀ ਪਰ ਬਾਅਦ ਦੇ ਵਿੱਚ ਉਹ ਮੁੱਕਰ ਗਈ ਅਤੇ ਬਾਅਦ ਦੇ ਵਿੱਚ ਆਪਣੇ ਭਰਾਵਾਂ ਨੂੰ ਸੱਦ ਕੇ ਉਸ ਦੀ ਕੁੱਟਮਾਰ ਕੀਤੀ ਗਈ ਅਤੇ ਉਸ ਦੀ ਗੱਡੀ ਵੀ ਤੋੜੀ ਗਈ ਲੜਕੇ ਨੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਉਸ ਦੇ ਕੋਲ ਸਾਰੇ ਸਬੂਤ ਅਤੇ ਰਿਕਾਰਡਿੰਗਾਂ ਵੀ ਮੌਜੂਦ ਹਨ ਜਿਸ ਦੇ ਵਿੱਚ ਲੜਕੀ ਲੜਕੇ ਨੂੰ ਘੁੰਮਣ ਦੇ ਵਾਸਤੇ ਬੁਲਾ ਰਹੀ ਹੈ ਪਰ ਬਾਅਦ ਵਿੱਚ ਆਪਣੇ ਭਰਾਵਾਂ ਨੂੰ ਸੱਦ ਕੇ ਉਸ ਦੇ ਨਾਲ ਕੁੱਟਮਾਰ ਵੀ ਕੀਤੀ ਜਿਸ ਦੀ ਸ਼ਿਕਾਇਤ ਲੜਕੇ ਨੇ ਪੁਲਿਸ ਤੇ ਕੋਲਵੀ ਤਰਜ ਕਰਵਾਈ ਹੈ ਇਸ ਪੂਰੇ ਮਾਮਲੇ ਤੇ ਲੜਕੇ ਦਾ ਕੀ ਕਹਿਣਾ ਸੀ ਪਿੰਡ ਗਗੰਬਰ ਕੀ ਗੱਲਬਾਤ ਹੋਈ ਕਰੀ ਗੱਲ ਕੁੜੀ ਦੇ ਭਰਾਵਾਂ ਕੋਟਿਆ ਕਿਉਂ ਉਹ ਕੁੜੀ ਮੁਕਰ ਗਈ ਆ ਮੂੰਹ ਤੇ ਉਹਦਾ ਨਾਲ ਸਾਡੇ ਘੁੰਮਣ ਗਈ ਸੀ ਅੱਛਾ ਤੇ ਬਾਅਦ ਵਿੱਚ ਮੈਨੂੰ ਕਹਿੰਦੀ ਆ ਵੀ ਅਗਵਾ ਕੀਤਾ ਅੱਛਾ ਤੇ ਇਨਾਂ ਕੋ ਪਿਸਤਲ ਵੀ ਆ ਇਦਾਂ ਦੀ ਗੱਲਾਂ ਦੱਸਣ ਦੀ ਸੀ ਅੱਛਾ ਤੇ ਮੇਰੇ ਕੋ ਸਾਰੇ ਸਬੂਤ ਹੈਗੇ ਮੈਂ ਵੀਰੇ ਉਹਨਾਂ ਨੂੰ ਸਬੂਤ ਦਿਖਾਏ ਆ ਅੱਛਾ ਤੇ ਨਾਲ ਮੇਰੇ ਆਪ ਗਈ ਆ ਨਾਲ ਕੰਮੜਾ ਰਿਕਾਰਡਿੰਗ ਹੈਗੀਆਂ ਜਿੱਥੇ ਮੈਂ ਮਿੰਨੇ ਕਿਹਾ ਮੈਂ ਤੁਹਾਡੇ ਨਾਲ ਜਾਣਾ ਵਾਂ ਹਮ ਸਾਰਾ ਕੁਝ ਹੈਗਾ ਤੇ ਬਾਅਦ ਆਪਣੇ ਭਰਾਵਾਂ ਨਾਲ ਸੱਦ ਕੇ ਇੱਕ ਗੱਡੀ ਭਾਂਤੀ ਸਾਰੀ ਤੇ ਇੱਕ ਇਹਨਾਂ ਕੋਟ ਮਾਰ ਪੜੀ ਦਿੱਤੀ ਕੁੜੀ ਕਿਥੋਂ ਦੀ ਰਹਿਣ ਵਾਲੀ ਹੈ ਕੁੜੀ ਆਪਣੇ ਇੱਧਰ ਕਹਿੰਦੇ ਆ ਬਾਣਾ ਦੀ ਇੱਧਰ ਜੜੇ ਬਾਣੀ ਅੱਛਾ ਤੇ ਤੇਰਾ ਉਹਦੇ ਨਾਲ ਅਫੇਅਰ ਸੀ ਹਾਂਜੀ ਅੱਗਾਂ ਸੀ ਕਿੰਨੇ ਤੋਂ ਸਮੇਂ ਤੋਂ ਨਹੀਂ ਥੋੜਾ ਜਿਹਾ ਟਾਈਮ ਵਾ ਤਾਂ ਪਹਿਲਾਂ ਵੀ ਕਦੀ ਘੁੰਮਣ ਗਏ ਉਹਦੇ ਨਾਲ ਨਾ ਨਾ ਪਹਿਲੀ ਵਾਰ ਜਾਣਾ ਸੀ ਪਹਿਲੀ ਵਾਰ ਹਾਂ ਕਿਸ ਤਰ੍ਹਾਂ ਸਲਾਹ ਜਿਸ ਤਰ੍ਹਾਂ ਬਣੀ ਸਲਾਹ ਇਦਾਂ ਹੀ ਫੋਨ ਤੇ ਸਲਾਹ ਹੋਈ ਆ ਅੱਛਾ ਹਾਂ ਮੈਂ ਉਹਨਾਂ ਨੂੰ ਕਿਹਾ ਸੀ ਵੀ ਮੈਂ ਕੰਮ ਕਰਦਾ ਪਿਆ ਆ ਮੈਂ ਉਹ ਵੀ ਵੀਡੀਓ ਪਾਈ ਆ ਟੋਲ ਤੇ ਕੰਮ ਤੇ ਜਾਇਆ ਸੀ ਉਹ ਵੀ ਉਹਨਾਂ ਨੇ ਵੀਡੀਓ ਪਾਈ ਆ ਤੇ ਆਂਦੇ ਆ ਵੀ ਫਿਰ ਰਿਕਾਰਡਿੰਗ ਭੇਜੀ ਉਹਨਾਂ ਵੀ ਟਿੰਕ ਦੇ ਗਾਣਾ ਤੇ ਮੈਂ ਅਸੀਂ ਮਿਲੇ ਹੁੰਦੇ ਲੈ ਬਸ ਉਹਨਾਂ ਕਿ ਫਿਰ ਮੈਂ ਵੀ ਭੇਜੀ ਰਿਕਾਰਡਿੰਗ ਬਹੁਤ ਫੋਨ ਆ ਗਈ ਤੇ ਜਦੋਂ ਕੁੜੀ ਤੁਹਾਡੇ ਕਹਿ ਮਤਾਂ ਵੀ ਕੁੜੀ ਨੇ ਆਪਣੇ ਭਰਾ ਅੱਗੇ ਫਿਰ ਹਾਂ ਨਹੀਂ ਉਹ ਭਰਾ ਉਹਦੇ ਕਿਤੇ ਫੇਰਦੇ ਉਹਨਾਂ ਨੂੰ ਲੱਗਣ ਦੇ ਅੱਛਾ ਹਾਂ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਆ ਬੜੀ ਯਾਰ ਪੁੱਛਿਆ ਵੀ ਤੁਹਾਨੂੰ ਗੱਲ ਕੀ ਨਹੀਂ ਚੁੱਪਚਾਪ ਬੈਠੇ ਗਏ ਮੈਂ ਗੱਲ ਇਹ ਮੈਨੂੰ ਦੱਸ ਦੋ ਅੱਛਾ ਤੇ ਉਹਨਾਂ ਨੇ ਇਸ ਗੱਲ ਦਾ ਮੇਰੇ ਤੋਂ ਪਰਦਾ ਰੱਖਿਆ ਵਾ ਬੜੀ ਗੱਲ ਉਹਨਾਂ ਦੱਸੀ ਨਹੀਂ ਮੈਨੂੰ ਮੇਰੇ ਵੀਰ ਮੈਨੂੰ ਲੱਭਦੇ ਗਿਰਦੇ ਇਹ ਗੱਲ ਉਹਨਾਂ ਦੱਸੀ ਨਹੀਂ ਤੇ ਜਦੋਂ ਵਾਰੇ ਬਿਰੋਨੇ ਬਹਿਲਾ ਦਾਨੂੰ ਤੇ ਮੋਟਰਸਾਈਕਲ ਪਿੱਛੇ ਲਾਰੇ ਐਵੇਂ ਫਿਰ ਗੱਡੀ ਗੱਡੀ ਵਾਵਾ ਭਜਾਈ ਹ ਤੇ ਇੱਕ ਗਾੜੀ ਬੰਦਾ ਆ ਗਿਆ ਤੇ ਉਹਦੇ ਵਿੱਚ ਮੋਟਰਸਾਈਕਲ ਵੱਜ ਗਿਆ ਹ ਉਹ ਤੋਂ ਬਚਾਈ ਅਸੀਂ ਤਾਂ ਟਾਇਰ ਪਾੜ ਗਿਆ ਟਾਇਰ ਪਾੜ ਜਿਹੜੇ ਗਾੜੀ ਆ ਗਏ ਅਸੀਂ ਭੜੇ ਜੇ ਤੇ ਨਾ ਉੱਥੇ ਬੈਰ ਨੂੰ ਕੜੇ ਕੜੇ ਮਾਰੇ ਆ ਇੱਕ ਡਾਕ ਹੀ ਕਿੰਨੇ ਕਿੰਨੇ ਜਾਨੇ ਇਹ ਇਹ ਤਿੰਨ ਚਾਰ ਜਾਨੇ ਭਰਾ ਜਿਹਨੇ ਵੀ ਭਰਾ ਹੈ ਨਾ ਇਹ ਸਾਰੇ ਬੇਲੇ ਹਾਂ ਇਹ ਜਿਹਨੇ ਵੀ ਚਾਚੇ ਤਾਂ ਇਹ ਮੁੰਡੇ ਸਾਰੇ ਭਰਾਣ ਕੇ ਡੇ ਹ ਇਕੱਠੇ ਕੀ ਲੋਕੇਸ਼ਨ ਕੀ ਸੀ ਕਿੱਥੇ ਜਿਹੜਾ ਤੁਹਾਨੂੰ ਲੁਕੇ ਰਿਆਣਗੇ ਇਹ ਆਦਾ ਆਪਣਾ ਲੋਕੇਸ਼ਨ ਆ ਗਿਆ ਆਪਣਾ ਦੂਜਾ ਇਤੋਂ ਸਾਡੀ ਇਹ ਆਪਣਾ ਯੂਨੀ ਕੇਂਦਰ ਆਂ ਬੁੱਲ ਗਿਆ ਇਹ ਕਿਹ ਬੁੱਧਾ ਗੇ ਬਾਗਲੇ ਗੁਰਦਰਾਹ ਅੱਛਾ ਬਾਗਾਇਆ ਕਿ ਨਾਲੇ ਗੁਰਦਰਾਹ ਉੱਥੇ ਦੇ ਰਿਆ ਨਾ ਤੇ ਲਾਗੇ ਪਿੰਡ ਜਿਹੜਾ ਨਾ ਪਤਾ ਮੈਨੂੰ ਨਾ ਭੁੱਲ ਗਿਆ ਉੱਤੋਂ ਅਗਲਾ ਪਿੰਡ ਗੱਗੋਵਾ ਬਾਈ ਬਰਨ ਗਗੋ ਮਾਲਦੋਂ ਨਾ ਰਹਿਣਾ। ਕੱਟਾਂ ਦੀ ਕਾਦੇ ਨਾਲ ਕੁੱਟਮਾਰ ਕੀਤੀ ਤਾਂ ਡੀ ਇਹਨਾਂ ਨੇ। ਇੰਨਾ 8-10 ਮਟੇ ਕੜੇ ਹੀ ਕੜਿਆਣਾ ਕੁੱਟ ਮਾਰ ਦਿੱਤੀ ਆ ਤੇ ਲਾਗੇ ਜਿਹੜੇ ਛਡੌਣ ਵਾਲੇ ਸੀ ਉਹਨਾਂ ਨੂੰ ਧਮਕੀ ਦਿੰਦੇ ਵੀ ਜਿਹੜਾ ਵੇਚਿਆ ਮੈਂ ਤੁਹਾਨੂੰ ਵੀ ਅਸੀਂ ਕੁੱਟਣਾ ਮਾਰਨਾ ਤੇ ਕੋਈ ਛਡਮਦਾਨੀ ਨਹੀਂ ਤੇ ਇਹਨਾਂ ਉਹਨਾਂ ਕੋ ਡਾਂਕ ਹੋ ਗਏ ਡਾਂਗਾਂ ਵੀ ਮਾਰੀਆਂ ਮਾਂ ਬਾਵਾ ਤੇ ਲੱਕ ਤੇ ਮੂੰਹ ਤੇ ਮਕੀ ਇਹਨਾਂ ਕਿਦਰ ਲਾਲਾ ਮਾਰਦੇ ਆ ਬਾਵਾ ਇਹਨਾਂ ਮਕੀ ਕੜੇ ਹੁਣ ਤੁਹਾਡੀ ਅੱਖ ਨਹੀਂ ਖੁੱਲ ਰਹੀ ਅੱਖ ਦੀ ਵਜ੍ਹਾ ਹੈ। ਅੱਖ ਦੇ ਵੀ ਆ ਵੇ ਕੜੇ ਮਟੇ ਆ ਫਿਰ ਸਾਰੇ ਚ ਕੜੇ ਵਜੇ ਆ। ਅੱਛਾ ਹਾਂਜੀ ਆਹ ਫਿਰ ਅਰਕਾ ਦੇ ਕੜੇ ਮਾਰੇ ਤੇ ਤੁਹਾਡੀ ਗੱਡੀ ਜਾਂਦੀ ਕਿੱਧਰ ਦੀ ਪਲਾਨਿੰਗ ਸੀ ਗੱਡੀ ਆਪਣੀ ਇੱਥੋਂ ਸਿੱਧਾ ਜਨਾਲੇ ਜਾਂਦੀ ਨਹੀਂ ਨਹੀਂ ਜਿਹੜਾ ਤੁਸੀਂ ਇੱਕ ਲੜਕੀ ਨੂੰ ਗੱਡੀ ਦੇ ਵਿੱਚ ਬਿਠਾਇਆ ਕਿੱਧਰ ਦੀ ਜਾਂਦੀ ਪਲਾਨਿੰਗ ਕਿੱਧਰ ਜਾਂਦੀ ਸੀ ਜਾਂਦੀ ਪਲਾਨਿੰਗ ਅਸੀਂ ਤੇ ਇੱਥੇ ਆਪਣਾ ਪੀਜ਼ਾ ਨਹੀਂ ਇੱਥੇ ਮਿਲਦਾ ਪੀਜ਼ਾ ਕੀ ਉਹਨਾਂ ਕਹਿੰਦੇ ਆ ਹੈਲੋ ਫੂਡ ਹੈ ਹੈਲੋ ਫੂਡ ਹੈਲੋ ਫੂਡ ਗਏ ਹਾਂ ਤੇ ਇਹ ਆਂਦੀ ਵੀ ਮੇਰੇ ਭਰਾ ਤੇ ਮੈਂ ਚੱਲ ਠੀਕ ਗਈ ਉੱਥੇ ਦੇਣੀ ਤੇ ਉੱਥੇ ਹੀ ਸਿੱਧੀ ਘਰ ਪਹੁੰਚੇਗਾ ਮਤਲਬ ਹੈਲੋ ਫੂਡ ਤੋਂ ਪੀਜ਼ਾ ਲੈ ਲਿਆ ਸੀ ਨਾ ਨਾ ਇਹ ਜੀ ਇਹ ਨਾ ਕਿ ਰਹਿ ਗਿਆ ਕੁਝ ਨਹੀਂ ਮਪੀ ਲਿਆ ਉਥੋਂ ਗੱਡੀ ਜੂ ਬੈ ਗਏ ਅਸੀਂ ਬੈ ਕਾਲੀ ਗੱਡੀ ਤੇ ਇਥੋਂ ਸਿੱਧਾ ਚਲ ਗਿਆ ਆਪਣਾ ਫਟੇ ਕਰ ਚਲ ਗਏ ਨਾ ਅੱਛਾ ਹਾਂ ਜੀ ਫਟੇ ਘਰੋਂ ਜਾ ਗਏ ਤੇ ਪੀ ਪੀ ਵੀ ਕਰਾਏ ਸੀ ਤੇ ਇਹਨਾਂ ਚਲੋ ਸਾਦਾ ਸਾਦਾ ਨਹੀਂ ਅਸੀਂ ਪੈਕ ਕਰਾ ਕੇ ਨਾਲੇ ਲੈ ਜਾਂਦੇ ਅੱਛਾ ਹਾਂ ਜੀ ਬਸ ਇਨੀ ਗੱਲ ਹੋਈ ਜਾਣ ਕੇ ਇਹਨਾਂ ਬਾਰੇ ਮੈਨੂੰ ਘੇਰ ਲਿਆ ਕਰਿਆ ਇਹਨਾਂ ਨੂੰ ਮੈਂ ਆਂਦਾ ਵੀ ਰਹਾ ਮੈਂ ਮੇਰੀ ਗਲਤੀ ਨਹੀਂ ਹੈਗੀ ਕੋਈ ਤੇ ਇਹਨਾਂ ਸੁਣੇਗੇ ਨਹੀਂ ਨਾ ਤੇ ਇਹ ਓਥੇ ਗਾਲਾਂ ਕੱਢਦੇ ਆਂ ਮੁੰਡੇ ਹੀ ਟੇਬ ਗੱਡੀ ਦਾ ਟਾਇਰ ਪਰ ਗਿਆ ਨਾ ਕਿ ਰਹਿ ਜਦੋਂ ਤੇ ਬਾਰੇ ਉੱਤਰ ਲਿਆ ਸਾਰੇ ਇਹ ਕੜੇ ਕੜੇ ਮਰਨ ਲਿਆ ਗਏ ਹਾਂ ਤੋਨ ਮੇਰੀ ਅਖਣੀ ਗੋਲਦੀ ਸੀ ਹਾਂ ਕੰਪਲੀਟ ਕੀਤੀ ਠਾਣੇ ਆ ਗਈ ਠਾਣੇ ਮੈਂ ਵੀ ਮੈਨੂੰ ਆਪਣੇ ਦੋ ਮਲਾਜਮ ਲੈ ਕੇ ਆਏ ਉਹਨਾਂ ਹੀ ਫੜਾਇਆ ਮੈਨੂੰ ਠਾਣੇ ਅੱਛਾ ਕੁੜੀ ਵਾਲਿਆਂ ਨੇ ਫੜਾਇਆ ਕੁੜੀ ਵਾਲਿਆਂ ਨੇ ਮੈਨੂੰ ਫੜਾਇਆ ਅੱਛਾ ਹਾਂਜੀ ਉਹਨਾਂ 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 ਸ਼ਿਕਾਇਤ ਕੀਤੀ ਹਾਂਜੀ ਉਹਨਾਂ ਦੀ ਯਾਦ ਕੀਤੀ ਅੱਛਾ ਹਾਂਜੀ ਤੇ ਮਲਾਜਮ ਸਾਹਿਬ ਮੈਨੂੰ ਲੈ ਕੇ ਆਏ ਨੇ ਤੇ ਮਲਾਜਮ ਸਾਹਿਬ ਉਹਨਾਂ ਮੈਨੂੰ ਵੀ ਆਪਣਾ ਖੇ ਬਾਹਤਾ ਦੇ ਆਉਂਦੇ ਆ ਕੁੜੀ ਸ਼ਹਿਨ ਮਾਤਾ ਦੇ ਗੋਣ ਹੈ ਤੇ ਉਹਨਾਂ ਦੇ ਮੇਰੇ ਬੇਠ ਆਪਣੇ ਮਾਰਤਾ ਮਜ਼ਮਾ ਅੰਦਰ ਕੰਪਨੀ ਉਹਨਾਂ ਨੇ ਉਹਨਾਂ ਨੇ ਹਾਂਜੀ ਕੁੜੀ ਵਾਲਿਆ ਦੇ ਮਲਾਜ਼ਮਾਂ ਦੇ ਸਾਹਮਣੇ ਥੱਪੜ ਮਾਰਿਆ ਬੱਬਰ ਮਾਰਿਆ ਹਾਂਜੀ ਤੇ ਫਿਰ ਮਲਾਜ਼ਮ ਸਭ ਮੁਗੇ ਸੀ ਕਿ ਕੋਈ ਇਹ ਕੰਮ ਇੱਥੇ ਨਾ ਕਰੂ ਹੁਣ ਸਾਡੇ ਮੱभी ਕਾਰਵਾਈ ਕੇ ਕੰਮ ਆ ਗਿਆ ਫਿਰ ਵੀਰੋ ਨਾਂ ਮੈਨੂੰ ਉੱਧਰ ਖੜਿਆ ਵਾ ਤੇ ਮੈਨੂੰ ਕਾਲੀ ਕਾਲੀ ਪਿੰਡੀ ਜੀ ਤੇ ਵੀਰੋ ਨਾਂ ਮੈਨੂੰ ਪਾਣੀ ਪਾਣੀ ਪਾਇਆ ਮੈਂ ਵੀ ਆਪਣੀ ਮਨ ਪੀਸੇਗਾ ਪੂਰੀ ਕੀਤੀ ਵੀਰੋ ਨਾ ਤੇ ਆਲੀ ਮੈਨੂੰ ਟੱਕਰ ਬੰਦੇ ਤੇ ਇਹਦੇ ਨਾ ਪਾਣੀ ਪਾਣੀ ਪਾਇਆ ਤੁਹਾਡੂ ਕੋ ਲਿਆ ਕੇ ਆਏ ਕੀ ਮੰਗ ਕਰਦੀ ਹੁੰਦੀ ਔਰ ਮੰਗਿਆ ਹੋਈ ਆਪਣੇ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਹਾਂਜੀ ਪਤਾ ਹੈ ਮਾਮਾ ਬਿਸਤਾਰਪੁਰ ਕੁੜਕਾ ਇਹ ਲੜਕਾ ਜਿਹੜਾ ਜੀ ਉਥੋਂ ਦਾ ਰਹਿਣ ਵਾਲਾ ਵਾ ਦਾ ਗੋਮਾਲ ਦਾ ਇਹ ਢੋਲ ਦਾ ਕੰਮ ਕਰਦਾ ਹੈ ਲੜਕੀ ਦੇ ਪਿੰਡ ਬਾਣ ਵਸਾਉ ਮੇਲਾ ਸੀਗਾ ਉਹਨਾਂ ਦੇ ਪਰਿਵਾਰਕ ਜਗ੍ਹਾ ਦੇ ਵਿੱਚ ਮੇਲਾ ਸੀਗਾ ਇਹ ਉੱਥੇ ਗਿਆ ਸੀ ਢੋਲ ਦੀ ਸਾਈ ਲੈ ਕੇ ਉੱਥੇ ਉਹਦੇ ਇਹ ਲੜਕੀ ਦੇ ਨਾਲ ਜਿਹੜਾ ਵਾ ਕੋਈ ਗੱਲਬਾਤ ਹੋ ਗਈ ਇਹਨਾਂ ਆਪਸ ਵਿੱਚ ਟੈਲੀਫੋਨ ਤੇ ਗੱਲ ਕਰਕੇ ਟਾਈਮ ਬਣਾ ਲਿਆ ਲੜਕੀ ਇੱਥੇ ਆ ਗਈ ਤੇ ਇਹਨੂੰ ਇਹ ਲੜਕੀ ਨੂੰ ਮਿਲਣ ਵਾਸਤੇ ਇਹਨੇ ਬੁਲਾ ਬੁਲਾ ਲਿਆ ਤੇ ਗੱਡੀ 'ਚ ਬਿਠਾ ਕੇ ਤੇ ਉਹਨੂੰ ਲੈ ਗਿਆ ਉਸ ਤੋਂ ਬਾਅਦ ਇਹਦਾ ਇੱਕ ਦੋਸਤ ਸੀਗਾ ਨਾਮ ਇੱਕ ਬੰਦਾ ਸੀਗਾ ਜੋ ਵੀਡੀਓ ਦੇ ਵਿੱਚ ਆ ਰਿਹਾ ਵਾ ਇਹਨਾਂ ਤਿੰਨਾਂ ਨੇ ਉਹਦੇ ਨਾਲ ਗਲਤ ਹਰਕਤਾਂ ਕੀਤੀਆਂ ਉਹ ਉਹਨਾਂ ਹਰਕਤਾਂ ਕਾਰਨ ਲੜਕੀ ਨੇ ਵਿਰੋਧ ਕੀਤਾ ਵਿਰੋਧ ਤੋਂ ਬਾਅਦ ਜਦੋਂ ਉਹ ਲੜਕੀ ਨੇ ਰੋਣਾ ਪਾਇਆ ਤੇ ਬਾਜ਼ਾਰ 'ਚ ਤੇ ਲੋਕ ਇਕੱਠੇ ਹੋ ਗਏ ਲੋਕਾਂ ਨੇ ਲੜਕੀ ਦੇ ਪਰਿਵਾਰ ਦੀ ਮਦਦ ਨਾਲ ਇਹਨਾਂ ਨੂੰ ਉੱਥੇ ਕਾਬੂ ਕਰਕੇ ਸਾਨੂੰ ਇਤਲਾਹ ਦਿੱਤੀ ਅਸੀਂ ਮੌਕੇ ਤੇ ਜਾ ਕੇ ਇਹਨੂੰ ਜਿਹੜਾ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਗੱਡੀ ਅਸੀਂ ਕਬਜ਼ੇ 'ਚ ਲੈ ਲਈ ਇਸ ਸਬੰਧ ਵਿੱਚ ਲੜਕੀ ਦਾ ਬਿਆਨ ਹਾਸਲ ਕਰਕੇ ਅਸੀਂ ਮਕਦਮਾ ਦਰਜ ਕਰ ਲਿਆ ਵਾ ਦੂਜੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਵਾਸਤੇ ਛਾਪੇਮਾਰੀ ਜਾਰੀ ਹੈ ਤੇ ਜਿਹੜੀ ਫੇਰ ਇਨਵੈਸਟੀਗੇਸ਼ਨ ਕਰਕੇ ਤੇ ਇਹਦਾ ਚਲਾਨ ਜਿਹੜਾ ਦਰਜ ਤੇ ਦਾ ਲੜਕੀ ਦਾ ਕਹਿਣਾ ਇਹ ਸੀ ਕਿ ਮੇਰੇ ਕੋਲ ਸਾਰੇ ਐਵੀਡੈਂਸ ਹੈਗੇ ਆ ਲੜਕੀ ਸਹਮਤੀ ਨਾਲ ਗਈ ਹੈ ਮੇਰੇ ਕੋਲ ਵੀਡੀਓ ਆਡੀਓ ਹੈਗੀਆਂ ਸਹਮਤੀ ਨਾਲ ਵੀ ਗਈ ਹੋਗੀ ਪਰ ਦੂਜੇ ਮੁੰਡੇ ਦਾ ਨਾਲ ਇਹਦੇ ਇਹਦੀ ਸਲਾਹ ਨਾਲ ਛੇੜਛੜ ਕਰਨਾ ਜਿਹੜਾ ਉਹ ਤਾਂ ਠੀਕ ਨਹੀਂ ਲੱਗਾ